ਗਉੜੀ ਮਹੱਲਾ ਪੰਜਵਾ। ਕਲ ਕਲੇਸ਼ ਗੁਰ ਸ਼ਬਦ ਨਿਵਾਰੇ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਗਰੀਬ ਨਵਾਜ ਸੱਚੇ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਸਾਰਿਆਂ ਜੀਆਂ ਦੀ ਕਲਿਆਣ ਕਰਨ ਵਾਸਤੇ ਜਿਹਨਾਂ ਨੇ ਅਵਤਾਰ ਧਾਰਨ ਕੀਤਾ ਹੈ। ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਬੈਠ ਕੇ ਰਾਮਸਰ ਤੀਰਥ ਦੇ ਉੱਤੇ ਸਤਿਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਹਿਬ ਜੀ ਰਚਨਾ ਕੀਤੇ ਹਨ। ਉਸ ਵੇਲੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਗੁਰ ਸ਼ਬਦ ਦੀ ਮਹਿਮਾ ਸਿੱਖਾਂ ਨੂੰ ਪੁੱਛੀ ਕਿ ਮਹਾਰਾਜ ਗੁਰ ਸ਼ਬਦ ਦੀ ਮਹਿਮਾ ਕਿਤਨੀ ਕੁ ਹੈ, ਤਾਂ ਹਜ਼ੂਰ ਫਰਮਾਉਂਦੇ ਹਨ।
ਗਉੜੀ ਮਹੱਲਾ ਪੰਜਵਾ। ਕਲ ਕਲੇਸ਼ ਗੁਰ ਸ਼ਬਦ ਨਿਵਾਰੇ।
ਇਹ ਭਾਈ ਜਿੰਨੀਆਂ ਕਲਪਨਾ ਹੈ ਸੰਸਾਰ ਦੇ ਅੰਦਰ, ਮਨ ਦੇ ਅੰਦਰ ਕਲਪਨਾ ਜੋ ਹੈ ਅਤੇ ਕਲੇਸ਼ ਪੰਜ ਪ੍ਰਕਾਰ ਦੇ ਜੋ ਹੋਣਗੇ, ਵਿਦਿਆ, ਸਮਤਾ, ਰਾਗ, ਦ્વੈਸ, ਅਭਿਨਿਵੇਸ਼ ਆਦਿਕ, ਇਹ ਗੁਰੂ ਸਾਹਿਬ ਦੇ ਸ਼ਬਦ ਨੇ। ਜਿਨ੍ਹਾਂ ਸਿੱਖਾਂ ਦੇ ਹਿਰਦੇ 'ਚ ਗੁਰ ਸ਼ਬਦ ਦਾ ਨਿਵਾਸ ਹੋਇਆ ਹੈ, ਉਹਨਾਂ ਦੇ ਗੁਰਾਂ ਦੇ ਉਪਦੇਸ਼ ਨੇ ਨਿਵਰਤ ਕਰ ਦਿੱਤੇ ਹਨ, ਮੇਟ ਦਿੱਤੇ ਹਨ।
ਆਵਨ ਜਾਨ ਰਹੇ ਸੁਖ ਸਾਰੇ।
ਮਹਾਰਾਜ ਜੀ ਕਲਪਨਾ ਤੇ ਕਲੇਸ਼ ਹੀ ਗੁਰ ਸ਼ਬਦ ਨਿਵਰਤ ਕੀਤੇ, ਕਿ ਹੋਰ ਵੀ ਕੋਈ ਦੂਰ ਹੋਇਆ ਹੈ? ਤਾਂ ਸਤਿਗੁਰੂ ਜੀ ਕਹਿੰਦੇ ਨੇ ਆਵਨ ਜਾਣ ਰਹੇ ਭਾਈ, ਜੋ ਜਨਮ ਧਾਰ ਕੇ ਆਉਣਾ ਸੀ ਤੇ ਮਰ ਕੇ ਜਾਣਾ ਸੀ, ਇਹਨਾਂ ਤੋਂ ਵੀ ਰਹਿਤ ਹੋ ਗਏ, ਇਹ ਦੋਵੇਂ ਨਿਵਰਤ ਹੋ ਗਏ ਅਤੇ ਸੁਖ ਸਾਰੇ ਪੂਰਨ ਸੁਖ ਦੀ ਪ੍ਰਾਪਤੀ ਹੋਈ। ਸਾਰੇ ਸਾਂਝ ਸੁਖ ਹੀ ਸੁਖ ਉਹਨਾਂ ਨੂੰ ਪ੍ਰਾਪਤ ਹੁੰਦਾ ਹੈ। ਸਾਰ ਰੂਪ ਸੁਖ ਰੂਪ ਬ੍ਰਹਮ ਦੀ ਪ੍ਰਾਪਤੀ ਹੋਈ ਹੈ।
ਭੈ ਬਿਨਸੀ ਨਿਰਭਉ ਹਰ ਧਿਆਇਆ।
ਹੋਰ ਮਹਾਰਾਜ ਕਿਹੜੀ ਕਿਹੜੀ ਵਸਤੂ ਪ੍ਰਾਪਤ ਹੋਈ ਹੈ? ਮਹਾਰਾਜ ਕਹਿੰਦੇ ਸੱਤ ਪ੍ਰਕਾਰ ਦੇ ਜਿਹੜੇ ਭੈ ਹਨ ਉਹ ਵੀ ਨਾਸ ਹੋ ਗਏ ਹੈ। ਕਿਸ ਪ੍ਰਕਾਰ ਨਾਸ ਹੋਏ? ਮਹਾਰਾਜ ਕਹਿੰਦੇ ਨਿਰਭਉ ਹਰ ਧਿਆਇਆ, ਹਰੀ ਜੋ ਨਿਰਭਉ ਸਰੂਪ ਹੈ, ਨਿਰਭਉ ਜਪੈ ਸਗਲ ਭਉ ਮਿਟੈ। ਨਿਰਭੈ ਹਰੀ ਨੂੰ ਧਿਆਉਣੇ ਕਰਕੇ ਧਿਆਕਾਰ ਬਿਰਤੀ ਕਰਕੇ, ਧਿਆਤਾ ਤੇ ਧਿਆਨ ਇਹ ਭੇਦ ਤ੍ਰਿਕਟੀ ਹੁੰਦੀ ਹੈ। ਧਿਆਕਾਰ ਬਿਰਤੀ ਹੋ ਜਾਣਾ, ਤ੍ਰਿਕਟੀ ਦਾ ਭਾਵ ਹੋ ਕੇ ਇਸ ਪ੍ਰਕਾਰ ਧਿਆਉਣਾ ਹੈ।
ਸਾਧ ਸੰਗ ਹਰ ਕੇ ਗੁਣ।
ਕਬੀਰ ਸਾਹਿਬ ਜੀ ਨੇ ਧਿਆਨ ਦੇ ਲੱਖਣ ਕੀਤੇ, ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਨ ਹੂੰ। ਤੇਰਾ Simran ਕਰਦਾ, ਤੇਰਾ ਰੂਪ ਹੀ ਹੋ ਗਿਆ, ਮੇਰੇ ਚ ਹੰਗਤਾ ਨਹੀਂ ਰਹੀ। ਇਸ ਪ੍ਰਕਾਰ ਧਿਆਨ ਰੂਪ ਹੋਇਆ ਸੁਣ ਪਾਇਆ। ਇਸ ਪ੍ਰਕਾਰ ਨਿਰਭਉ ਨੂੰ ਜਿਨ੍ਹਾਂ ਨੇ ਧਿਆਉਣਾ ਕੀਤਾ ਹਰੀ ਨੂੰ, ਉਹ ਭੈ ਸਭ ਉਹਨਾਂ ਦੇ ਨਾਸ ਹੋ ਗਏ ਲੋਕ ਪਰਲੋਕ ਦੇ।
ਸਾਧ ਸੰਗ ਹਰ ਕੇ ਗੁਣ ਗਾਇਆ।
ਮਹਾਰਾਜ ਜੀ ਗੁਣ ਪਰਮੇਸ਼ਰ ਦੇ ਕਿੱਥੇ ਗਾਏ ਜਾਂਦੇ ਹਨ? ਮਹਾਰਾਜ ਸਾਹਿਬ ਕਹਿੰਦੇ ਭਾਈ ਸਾਧ ਸੰਗਤ ਨਾਲ ਮਿਲ ਕੇ ਹਰੀ ਦੇ ਗੁਣਾਂ ਨੂੰ ਗਾਇਆ ਜਾਂਦਾ ਹੈ, ਜਿਨ੍ਹਾਂ ਨੂੰ ਗਾਇਆ ਹੈ।
ਰਹਾਉ ਚਰਨ ਕਵਲ ਰਿਦ ਅੰਤਰ ਧਾਰੇ।
ਜਿਨ੍ਹਾਂ ਪੁਰਖਾਂ ਨੇ ਮਹਾਰਾਜ ਚਰਨ ਕਮਲ ਦੇ ਧਾਰੇ, ਉਹਨਾਂ ਨੂੰ ਕੀ ਲਾਭ ਪ੍ਰਾਪਤ ਹੋਇਆ ਹੈ?
ਅਗਨ ਸਾਗਰ ਗੁਰ ਪਾਰ ਉਤਾਰੇ।
ਸਤਿਗੁਰੂ ਜੀ ਕਹਿੰਦੇ ਹਨ ਜੋ ਚਰਨ ਪੂਜਨੀਕ ਕਵਲਵਤ ਪ੍ਰਕਾਸ਼ਮੈ ਹੈ, ਚਰਨ ਦੀ ਨਹੀਂ ਜਹਾਜ਼ ਦੀ ਨਹੀਂ, ਜੋ ਚਰਨ ਹਨ ਮਹਾਰਾਜ ਦੇ, ਕਵਲ ਦੀ ਨਹੀਂ ਵਰਲੇਪ ਰੱਖਣ ਵਾਲੇ ਵਿਕਾਰਾਂ ਤੋਂ, ਉਹ ਹਿਰਦੇ ਦੇ ਅੰਦਰ ਜਿਨ੍ਹਾਂ ਨੂੰ ਧਾਰਨ ਕੀਤੇ ਹੈ।
ਅਗਨ ਸਾਗਰ ਗੁਰ ਪਾਰ ਉਤਾਰੇ।
ਸਤਿਗੁਰੂ ਸਾਹਿਬ ਜੀ ਨੇ ਉਹਨਾਂ ਨੂੰ ਅੱਗ ਦਾ ਸਮੁੰਦਰ ਜੋ ਸੰਸਾਰ ਹੈ, ਅੱਗ ਦਾ ਸਮੁੰਦਰ ਹੈ ਜੋ ਤ੍ਰਿਸ਼ਨਾ ਆਦਿਕ, ਗਿਆਨ ਆਦਿਕ ਅਗਨੀ, ਜਿਸ ਵਿੱਚ ਚਿੰਤਾ ਆਦਿਕ ਅਗਨੀ ਹੈ, ਈਰਖਾ ਆਦਿਕ ਅਗਨੀ, ਐਸਾ ਜੋ ਸੰਸਾਰ ਸਾਗਰ ਹੈ, ਇਸ ਤੋਂ ਗੁਰੂ ਸਾਹਿਬ ਜੀ ਨੂੰ ਪਾਰ ਉਤਾਰ ਤੇ ਮੁਕਤ ਕਰ ਦਿੱਤੇ ਹਨ।
ਬੂੜਤ ਜਾਤ ਪੂਰੈ ਗੁਰ ਕਾਢੇ।
ਜਿਹੜੇ ਜੀਵ ਕੁਲਾਂ ਦੀਆਂ ਕੁਲਾਂ ਡੁੱਬਦੀਆਂ ਜਾ ਰਹੀਆਂ ਸਨ ਅਤੇ ਉਹ ਪੂਰੇ ਸਤਿਗੁਰਾਂ ਕਿਰਪਾ ਕਰਕੇ ਮੋਖ ਰੂਪੀ ਕਿਨਾਰੇ ਤੇ ਕੱਢ ਦਿੱਤੇ ਹਨ।
ਜਨਮ ਜਨਮ ਕੇ ਟੂਟੇ ਗਾਢੇ।
ਜਿਨ੍ਹਾਂ ਦੇ ਮਨ ਜਨਮਾਂ ਜਨਮਾਂਤਰਾਂ ਦੇ ਲਿਵ ਵੱਲੋਂ ਟੁੱਟੇ ਹੋਏ ਸੀ, ਉਹਨਾਂ ਦਾ ਮਨ ਮਾਰਨ ਸਿਵ ਲਿਵ ਵਿੱਚ ਗੰਢ ਦਿੱਤਾ, ਜੋੜ ਦਿੱਤਾ ਹੈ।
ਕਹੋ ਨਾਨਕ ਤਿਸ ਗੁਰ ਬਲਿਹਾਰੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਉਹ ਸਤਿਗੁਰੂ ਅਕਾਲ ਪੁਰਖ Guru_Nanak_Dev ਤੋਂ ਬਲਿਹਾਰ ਜਾਈਏ।
ਜਿਸ ਭੇਟਤ ਗਤ ਭਈ ਹਮਾਰੀ।
ਜਿਨ੍ਹਾਂ ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਗੁਰੂ ਨਾਨਕ ਗੁਰੂ ਰਾਮਦਾਸ ਜੀ ਨਾਲ ਸਾਡੀ ਗਤੀ ਹੋਈ ਹੈ, ਹਮਾਰੀ ਤਮਾਮ ਦੀ ਕਲਿਆਣ ਹੋ ਗਈ ਜਿਨ੍ਹਾਂ ਗੁਰਾਂ ਨਾਲ ਮਿਲਣੇ ਕਰਕੇ।
ਗਉੜੀ ਮਹੱਲਾ ਪੰਜਵਾ। ਸਾਧ ਸੰਗ ਤਾਕੀ ਸਰਨੀ ਪਰਹੋ।
ਹੇ ਭਾਈ ਸਾਧ ਸੰਗਤ ਕਰਕੇ ਇਸ ਵਾਹਿਗੁਰੂ ਦੀ ਸ਼ਰਨ ਪੈਣਾ ਕਰੋ, ਆਪੋ ਨਹੀਂ ਪਿਆ ਜਾਂਦਾ। ਸਾਧ ਸੰਗਤ ਤੋਂ ਬਿਨਾਂ ਕਿਸੇ ਦੀ ਸ਼ਰਨ ਨਹੀਂ ਪਿਆ ਜਾਂਦਾ। ਸਾਧ ਸੰਗਤਾਂ ਕੀ ਪਾਸ ਨਹੀਂ ਕਰਨਾ, ਸਾਧ ਸੰਗਤ ਅੱਗੇ ਨੂੰ ਸਿਆਰੀ ਤਾਈਂ ਲਾਈ ਹੈ। ਸਾਧ ਸੰਗਤਾਂ ਕੀ ਸ਼ਰਨੀ ਕਰੋ, ਸਾਧ ਸੰਗਤ ਦੀ ਸ਼ਰਨ ਲੈ ਕੇ ਤੁਸੀਂ ਵਾਹਿਗੁਰੂ ਦੀ ਸ਼ਰਨ ਪੈਣਾ ਕਰੋ।
ਮਨ ਤਨ ਆਪਣਾ ਆਗੈ ਧਰੋ।
ਆਪਣਾ ਮਨ ਦਾ ਸੰਕਲਪ ਮੇਟ ਦਿਓ, ਤਨ ਨੂੰ ਸੇਵਾ ਵਿੱਚ ਆਪਣਾ ਰੱਖਣਾ ਕਰੋ ਜੋ ਆਪਣਾ ਆਪ ਮੰਨਿਆ ਹੈ।
ਅੰਮ੍ਰਿਤ ਨਾਮ ਪੀਵੋ ਮੇਰੇ ਭਾਈ।
ਹੇ ਮੇਰੇ ਭਰਾਵੋ, ਬਾਣੀ ਕਰਕੇ ਅੰਮ੍ਰਿਤ ਨਾਮ ਨੂੰ ਪੀਣਾ ਕਰੋ।
ਸਿਮਰ ਸਿਮਰ ਸਭ ਤਪਤ ਬੁਝਾਈ।
ਮਹਾਰਾਜ ਦੇ Simran ਨੂੰ ਸਿਮਰਨੇ ਕਰਕੇ ਈਰਖਾ ਦੀ, ਚਿੰਤਾ ਦੀ, ਜਿਤਨੀ ਤ੍ਰਿਸ਼ਨਾ ਆਦਿਕਾਂ ਦੀ ਸਾਰੀ ਤਪਸ਼ ਹੈ ਸਭ ਬੁਝਾ ਦਿੱਤੀ ਮਹਾਰਾਜ ਦੇ Simran ਨੇ। ਜਿਨ੍ਹਾਂ ਨੂੰ ਸਿਮਰਿਆ, ਜੋ ਅੱਗੇ ਨੂੰ Simran ਕਰਨਗੇ ਉਹਨਾਂ ਦੀ ਬੁਝਾਈ ਜਾਵੇਗੀ ਤਪਸ਼ ਸਾਰੀ।
ਰਹਾਉ।
ਵਿਛੋੜੇ ਦੀ ਸਾੜ ਵੀ ਉਹਨਾਂ ਦੀ ਮਿਟ ਜਾਏਗੀ।
ਰਹਾਉ। ਤਜ ਅਭਿਮਾਨ ਜਨਮ ਮਰਨ ਨਿਵਾਰਹੁ।
ਹੇ ਭਾਈ, ਦੇਹ ਦੇ ਅੰਦਰ ਜਿਹੜਾ ਹੰਕਾਰ ਫੁਰਦਾ ਹੈ, ਆਪ ਹਿਰਦੇ ਜੋ ਕੋਈ ਮੰਨੀ ਬੈਠੇ ਆਪਣੇ ਆਪ ਨੂੰ ਸੂਕ ਹੁੰਦੇ, ਕਾਰਨ ਦੇ, ਸੂਲ ਦੇ, ਇਹਦਾ ਮਾਨ ਤਿਆਗ ਦਿਓ। ਫਿਰ ਜਨਮ ਤੇ ਮਰਨ ਵੱਲੋਂ ਨੂੰ ਨਿਵਰਤ ਕਰ ਲਓ। ਜੰਮਣ ਮਰਨ ਜਿੰਨਾ ਚਿਰ ਆਪਾ ਭਾਵ ਹੈ ਓਨਾ ਚਿਰ ਹੀ ਹਉ ਵਿੱਚ ਆਇਆ, ਹਉ ਵਿੱਚ ਗਿਆ, ਹਉ ਵਿੱਚ ਜੰਮਿਆ, ਹਉ ਵਿੱਚ ਮੂਆ। ਜਦੋਂ ਹੰਕਾਰ ਨੂੰ ਛੱਡ ਦਿਓਗੇ, ਜੰਮਣ ਮਰਨ ਨੂੰ ਵੀ ਨਿਵਰਤ ਕਰ ਲਓਗੇ।
ਹਰ ਕੇ ਦਾਸ ਕੇ ਚਰਨ ਨਮਸਕਾਰਹੁ।
ਇਹੋ ਜਿਹੇ ਕੌਣ ਹੈ ਜਿਨ੍ਹਾਂ ਨੂੰ ਮਹਾਰਾਜ ਹੰਕਾਰ ਛੱਡਤਾ? ਉਹ ਮਹਾਰਾਜ ਦੇ ਸੇਵਕ ਹਨ। ਹਰੀ ਦੇ ਚਰਨਾਂ ਦੇ ਸੇਵਕਾਂ ਦੇ ਚਰਨਾਂ ਤੇ ਨਮਸਕਾਰ ਕਰੋ, ਬੰਦਨਾ ਕਰੋ।
ਸਾਸ ਸਾਸ ਪ੍ਰਭ ਮਨਹਿ ਸਮਾਲੇ।
ਉਹ ਗੁਰਮੁਖ ਪਿਆਰੇ ਸਵਾਸ ਸਵਾਸ ਮਨ ਦੁਆਰਾ ਵਾਹਿਗੁਰੂ ਨੂੰ ਸੰਭਾਲਦੇ ਹੈ। ਤੁਸੀਂ ਵੀ ਉਸ ਪ੍ਰਭੂ ਨੂੰ ਸਵਾਸ ਸਵਾਸ ਮਨ ਨਾਲ ਚੇਤੇ ਕਰੋ।
ਸੋ ਧਨ ਸੰਚ ਹੋ ਜੋ ਚਾਲੈ ਨਾਲੇ।
ਉਹ ਧਨ ਇਕੱਤਰ ਕਰੋ ਜਿਹੜਾ ਪਰਲੋਕ ਵਿੱਚ ਨਾਲ ਜਾਵੇਗਾ, ਨਾਮ ਹੈ ਉਹ।
ਤਿਸਹਿ ਪ੍ਰਾਪਤ ਜਿਸ ਮਸਤਕ ਭਾਗ।
ਜਿਨ੍ਹਾਂ ਦੇ ਉੱਤੋਂ ਮੱਥੇ ਦੇ ਭਾਗ ਹਨ, ਉਹਨਾਂ ਨੂੰ ਸਾਧ ਸੰਗਤ ਦੁਆਰਾ ਨਾਮ ਦੀ ਪ੍ਰਾਪਤੀ ਹੋਈ ਹੈ।
ਕਹੋ ਨਾਨਕ ਤਾ ਕੀ ਚਰਨੀ ਲਾਗ।
ਉਹਨਾਂ ਪਿਆਰਿਆਂ ਦੀ ਗੁਰੂ ਸਾਹਿਬ ਜੀ ਕਹਿੰਦੇ ਚਰਨੀ ਲੱਗਣਾ ਕਰ ਹੇ ਪਿਆਰੇ।
ਗਉੜੀ ਮਹੱਲਾ ਪੰਜਵਾ। ਸੂਕੇ ਹਰੇ ਕੀਏ ਖਿਨ ਮਾਹੇ।
ਅੰਤਰਜਾਮੀ ਸੱਚੇ ਪਾਤਸ਼ਾਹ ਨੇ ਸੁੱਕੇ ਹੋਏ ਹਰੇ ਕਰ ਦਿੱਤੇ ਖਿੰਨ ਦੇ ਵਿੱਚ। ਕਈ ਲੋਕ ਸੁੱਕਿਆਂ ਹੋਇਆਂ ਬੱਚਿਆਂ ਨੂੰ ਹਰੇ ਕਰਨ ਵਾਸਤੇ ਇਹਨਾਂ ਦੇ ਛਿਲੇ ਕੱਢਦੇ ਹਨਗੇ। ਸੁੱਕੇ ਜਿਹੜੇ ਮਨ ਸਨ, ਜਿਨ੍ਹਾਂ ਦੇ ਸਰਧਾ ਰੂਪੀ ਜੜ ਨਹੀਂ ਸੀ ਰਹੀ ਅਤੇ ਪ੍ਰੇਮ ਰੂਪੀ ਰਸ ਨਹੀਂ ਸੀ ਰਿਹਾ ਜਿਨ੍ਹਾਂ ਦੇ ਵਿੱਚ, ਸਤ ਸੰਤੋਖ ਆਦਿਕ ਪੱਤਰੇ ਨਹੀਂ ਸੀ ਰਹੇ ਜਿਨ੍ਹਾਂ ਵਿੱਚ, ਧਰਮ ਰੂਪੀ ਫੁੱਲ ਨਹੀਂ ਸੀ ਰਹੇ, ਗਿਆਨ ਰੂਪੀ ਫਲ ਨਹੀਂ ਸੀ ਰਿਹਾ, ਇਹੋ ਜਿਹੇ ਸੁੱਕੇ ਕੜਸੋਕੜ ਬਿਰਛੀ ਜਿਹੜੇ ਮਨ ਹੋਏ ਸੀ, ਉਹ ਮਹਾਰਾਜ ਅੰਮ੍ਰਿਤ ਨਾਮ ਦੀ ਵਰਖਾ ਕਰਕੇ ਖਿੰਨ ਦੇ ਵਿੱਚ ਹੀ ਹਰੇ ਕਰ ਦਿੱਤੇ।
ਅੰਮ੍ਰਿਤ ਦ੍ਰਿਸ਼ਟ ਸੰਚ ਜੀਵਾਏ।
ਅੰਮ੍ਰਿਤ ਵਾਲੀ ਦ੍ਰਿਸ਼ਟੀ ਨੂੰ ਸੰਚ ਕੇ ਮਹਾਰਾਜ ਜਿਉਂਦੇ ਕਰ ਦਿੱਤੇ। ਉਹ ਪੁਰਖ ਜਿਹੜੇ ਮਰੇ ਹੋਏ ਸੀ ਪਰਮੇਸ਼ਰ ਵੱਲੋਂ ਬੇਮੁਖ ਸਨ।
ਕਾਟੇ ਕਸ਼ਟ ਪੂਰੇ ਗੁਰਦੇਵ।
ਪੂਰਨ ਗੁਰਦੇਵ ਨੇ ਜੋ ਕਸ਼ਟ ਦੁੱਖ ਸਨ ਉਹ ਸਾਰੇ ਕੱਟ ਦਿੱਤੇ, ਮੇਟ ਦਿੱਤੇ ਹਨ।
ਸੇਵਕ ਕਉ ਦੀਨੀ ਆਪਣੀ ਸੇਵ।
ਸੇਵਕਾਂ ਨੂੰ ਆਪਣੀ ਸੇਵਾ ਪਹਿਲ ਬਖਸ਼ਣਾ ਕੀਤੀ ਸਤਿਗੁਰੂ ਜੀ ਨੇ।
ਰਹਾਉ। ਮਿਟ ਗਈ ਚਿੰਤ ਪੁੰਨੀ ਮਨ ਆਸਾ।
ਜੋ ਆਉਣ ਵਾਲੀ ਬਿਪਤਾ ਨੂੰ ਨਾ ਸਹਾਰ ਸਕ ਕੇ ਜਿਹੜੀ ਬੇਵਲ ਹਾਲਤ ਦੀ ਹੋਣੀ ਸੀ, ਚਿੰਤਾ ਵੀ ਮਿਟ ਗਈ ਤੇ ਸਾਰੀਆਂ ਆਸਾਂ ਵੀ ਪੁੰਨੀ ਪੂਰੀਆਂ ਹੋ ਗਈਆਂ।
ਕਰੀ ਦਇਆ ਸਤਿਗੁਰ ਗੁਣ ਤਾਸਾ।
ਇਹ ਸਤਿਗੁਰੂ ਸਰਬ ਗੁਣਾਂ ਦੇ ਤਾਸ ਪਾਤਰ ਹਨ, ਖਜ਼ਾਨੇ ਹਨ ਸਤਿਗੁਰੂ ਨਾਨਕ ਦੇਵ ਜੀ, ਉਹਨਾਂ ਦਿਆਲਤਾ ਕੀਤੀ, ਕਿਰਪਾਲਤਾ ਕੀਤੀ ਹੈ।
ਦੁਖ ਨਾਠੇ ਸੁਖ ਆਏ ਸਮਾਏ।
ਜੰਮਣ ਮਰਨ ਦੇ ਦੁੱਖ ਨੱਠ ਗਏ, ਭੱਜ ਗਏ ਹਨ। ਸੁਖ ਜਿਤਨੇ ਹਨ ਸਰਵਣ ਗਿਆਨ ਦੇ, ਮੰਨਣ ਗਿਆਨ, ਅਧਿਆਸਨ ਤੱਤੋਂ ਦੇ, ਸੋਧਨ ਆਦਿਕਾਂ ਦੇ ਆ ਕੇ ਸ਼ਲੋਕ ਸਮੀਪ ਸਰੂਪ ਸੁਜੁਜ ਆਦਿਕ ਮੁਕਤੀਆਂ ਦੇ ਸੁਖ ਆ ਕੇ ਮਿਲ ਗਏ ਹਨ।
ਢੀਲ ਨਾ ਪਰੀ ਜਾਂ ਗੁਰ ਫੁਰਮਾਏ।
ਜਦੋਂ ਸਤਿਗੁਰੂ ਜੀ ਨੂੰ ਫਰਮਾਉਣਾ ਕੀਤਾ, ਇਹਨਾਂ ਸੁੱਖਾਂ ਦੇ ਆਉਂਦਿਆਂ ਢਿੱਲ ਨਹੀਂ ਪਈ, ਦੇਰ ਨਹੀਂ ਲੱਗੀ, ਗੁਰੂ ਸਾਹਿਬ ਦੀ ਆਗਿਆ ਨਾਲ ਝੱਟ ਹੀ ਪ੍ਰਾਪਤ ਹੋ ਗਏ। ਜਦੋਂ ਗੁਰਾਂ ਦੇ ਫਰਮਾਏ ਹੁਕਮ ਅਨੁਸਾਰ ਅਸੀਂ ਜੀਵਨ ਬਣਾਇਆ, ਉਦੋਂ ਇਹ ਸੁੱਖਾਂ ਦੇ ਪ੍ਰਾਪਤ ਹੋਏ ਢਿੱਲ ਨਹੀਂ ਪਈ, ਦੇਰ ਨਹੀਂ ਲੱਗੀ ਹੈ, ਝੱਟ ਹੀ ਪ੍ਰਾਪਤ ਹੋ ਗਏ।
ਇਛ ਪੁੰਨੀ ਪੂਰੇ ਗੁਰ ਮਿਲੇ।
ਪੂਰੇ ਸਤਿਗੁਰੂ ਜੀ ਮਿਲੇ ਤਾਂ ਇੱਛਾ ਸਾਡੀਆਂ ਪੂਰੀਆਂ ਹੋ ਗਈਆਂ। ਇੱਛ ਪੁੰਨੀ ਪਰਮੇਸ਼ਰ ਦਾ ਰੂਪ ਪੂਰਨ ਸਤਿਗੁਰੂ ਜੀ ਮਿਲੇ, ਜੋ ਸਾਰੇ ਨੇ ਇੱਛਾ ਪੂਰੀਆਂ ਕਰਨ ਵਾਲਾ ਹੈ।
ਨਾਨਕ ਤੇ ਜਨ ਸੁਫਲ ਫਲੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਉਹ ਪ੍ਰੇਮੀ ਜਨ ਸਹਿਜ ਗਿਆਨ ਫਲ ਦੇ ਫਲੀਭੂਤ ਹੋਏ ਹਨ। ਸਹਿਜ ਸਰਵਣ ਮੰਨਣ ਅਧਿਆਸਨ ਤਤਵ ਦਾ ਸੋਧਨ ਆਦਿਕ ਸਰਵਣ ਗਿਆਨ, ਮੰਨਣ ਗਿਆਨ, ਅਧਿਆਸਨ ਗਿਆਨ, ਸਖਿਆਤਾ ਦੇ ਗਿਆਨ ਰੂਪੀ ਫਲ ਕਰਕੇ ਫਲੇ ਹਨ। ਆਪ ਵੀ ਸੁਫਲ ਹਨ, ਹੋਰਨਾਂ ਵੀ ਫਲ ਬ੍ਰਹਮ ਗਿਆਨ ਬਖਸ਼ਦੇ ਹਨ।
ਗਉੜੀ ਮਹੱਲਾ ਪੰਜਵਾ। ਤਾਪ ਗਏ ਪਾਈ ਪ੍ਰਭ ਸਾਂਤ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਜੀ ਨੂੰ ਸੀਤਲਾ ਜਿਸ ਵਕਤ ਨਿਕਲੀ ਹੈ, ਉਦੋਂ ਦੁਰਗਿਆਣਾ ਲੋਕਾਂ ਨੇ ਕਿਹਾ ਕਿ ਦੁਰਗਿਆਣਾ ਦੀ ਪੂਜਾ ਕੀਤੀ, ਗੁਰੂ ਸਾਹਿਬ ਜੀ ਤਾਂ ਨਹੀਂ ਕਿਸੇ ਦੀ ਪੂਜਾ ਕਰਦੇ। ਸਾਹਿਬ ਬਾਣੀ ਵਿੱਚ ਖੰਡਨ ਕਰਦੇ ਹਨ ਕਿ ਭਾਈ ਸੀਤਲਾ ਵਗੈਰਾ ਦਾ ਕੋਈ ਪੂਜਨ ਨਹੀਂ ਕੀਤਾ। ਤਾਪ ਗਏ, ਗੁਰੂ ਹਰਗੋਬਿੰਦ ਸਾਹਿਬ ਦਾ ਬੁਖਾਰ ਵੀ ਚਲਿਆ ਗਿਆ।
ਪਾਈ ਪ੍ਰਭ ਸਾਂਤ।
ਪ੍ਰਭੂ ਅਕਾਲ ਪੁਰਖ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜੋ ਬੁਖਾਰ ਚੜਿਆ ਸੀ, ਮਾਤਾ ਜੀ ਬੜੇ ਉਦਾਸ ਹੋਏ ਵੇਖ ਕੇ, ਦਾਸ ਦਾਸੀਆਂ ਸਾਰੇ ਉਦਾਸ ਸਨ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਨੇ ਸਤਿਨਾਮ ਵਾਹਿਗੁਰੂ ਕਹਿ ਕੇ ਹੱਥ ਫੇਰਿਆ, ਸਾਰਾ ਬੁਖਾਰ ਲਹਿ ਗਿਆ ਅਤੇ ਸ਼ਬਦ ਦੇ ਨਾਲ ਮਹਾਰਾਜ ਸਾਹਿਬ ਸੀਤਲਾ ਦਾ ਦੁੱਖ ਵੀ ਮੇਟਿਆ। ਨੇਤਰ ਪ੍ਰਗਾਸ ਕੀਆ ਗੁਰਦੇਵ, ਭਰਮ ਗਏ ਪੂਰਨ ਪਈ ਸੇਵ, ਸੀਤਲਾ ਤੇ ਰੱਖਿਆ ਬਿਹਾਰੀ, ਪਾਰ ਬ੍ਰਹਮ ਕਿਰਪਾ ਧਾਰੀ। ਅੱਗੇ ਸ਼ਬਦ ਆਵੇਗਾ।
ਸ਼ੀਤਲ ਭਏ ਕੀਨੀ ਪ੍ਰਭ ਦਾਤ।
ਤੇ ਸੀਤਲ ਸ਼ਾਂਤ ਚਿੱਤ ਹੋ ਗਏ, ਬੁਖਾਰ ਜਿਹੜਾ ਸੀ ਉਹ ਮਿਟ ਗਿਆ। ਐਵੇਂ ਸੀਤਲ ਸ਼ਾਂਤ ਚਿੱਤ ਵਾਲੇ ਗੁਰਮੁਖ ਹੋ ਗਏ, ਜਿਨ੍ਹਾਂ ਨੂੰ ਪ੍ਰਭੂ ਨੇ ਆਪਣੀ ਭਾਵ ਭਗਤੀ ਦੀ, ਪ੍ਰੇਮ ਦੀ, ਬ੍ਰਹਮ ਵਿਦਿਆ ਦੀ ਦਾਤ ਦੇਣਾ ਕੀਤੀ ਹੈ।
ਪ੍ਰਭ ਕਿਰਪਾ ਤੇ ਭਏ ਸੁਹੇਲੇ।
ਵਾਹਿਗੁਰੂ ਦੀ ਕਿਰਪਾ ਕਰਕੇ ਸੁਖੀ ਹੋ ਗਏ ਹਾਂ। ਤਾਪ ਆਦਿ ਵਿਆਧੀ ਉਪਾਧੀ ਅਧਿਆਤਮ ਅਦਭੂਤ ਜੈਵਾਰਕ ਤਾਪ ਵੀ ਚਲੇ ਗਏ। ਅਧਿਆਤਮ ਤਾਪ ਮਨ ਦੇ ਆਸਰੇ ਹੋਣ ਵਾਲੇ ਕਾਮ ਆਦਿਕ ਹਨ ਅਤੇ ਅਦਭੂਤ ਤੱਤਾਂ ਦੀ ਖਿਲਤਾਂ ਵਿਗੜਨੇ ਕਰਕੇ ਵਾਇ ਪਿੱਤ ਕਫ ਰੁਦਰ ਵਿਗਾੜ ਕਰਕੇ ਹੋਣ ਵਾਲੇ ਹਨ।
ਅਤੇ ਅਧਿਦੈਵ ਕਿਸੇ ਕਰਕੇ ਡਾਂਗ ਸੋਟਾ ਕਿਸੇ ਦੇ ਮਾਰ ਦੇਣਾ, ਕਿਸੇ ਤੋਂ ਖਾ ਲੈਣਾ, ਜਾਂ ਭੂਤ ਪ੍ਰੇਤ ਆਦਿਕਾਂ ਦੀ ਪੀੜਾ, ਅਧੀ ਭੂਤ ਇਹ ਹਨਗੇ ਅਧਿਦੈਵ ਤਾਪ, ਇਹ ਸਾਰੇ ਤਾਪ ਚਲੇ ਗਏ। ਇਹ ਜਿਹੜੇ ਤਾਪ ਹਨਗੇ ਤਿੰਨ ਤਰ੍ਹਾਂ ਦੇ ਤਾਪ ਸਾਰਿਆਂ ਨੂੰ ਅਧਿ ਭੂਤ, ਅਧਿਦੈਵ ਤੇ ਅਧਿਆਤਮ ਹਨਗੇ, ਪਰ ਇਹਨਾਂ ਦੇ ਵਿੱਚੋਂ ਪੰਡਤਾਂ ਦੇ ਤਾਈਂ ਸੱਤ ਤਾਪ ਮੰਨੇ ਹਨ। ਜੋ ਵਿਦਵਾਨ ਲੋਕ ਹਨ, ਇੱਕ ਤਾਂ ਉਹਨਾਂ ਨੂੰ ਅਭਿਆਸ ਕਰਨਾ ਪੈਂਦਾ ਉਸ ਵਿਦਿਆ ਦਾ, ਦੂਜਾ ਉਹਨਾਂ ਦੇ ਤਾਈਂ ਇਹ ਸੰਸਾ ਰਹਿੰਦਾ ਕਿ ਭੁੱਲ ਨਾ ਜਾਵੇ, ਤੀਜੀ ਉਹਨੂੰ ਮਾਣ ਦੀ ਇੱਛਾ ਰਹਿੰਦੀ ਹੈ, ਚੌਥਾ ਉਹਨਾਂ ਦਾ ਸਤਿਕਾਰ 'ਚ ਫਰਕ ਨਾ ਪੈ ਜੇ, ਮਾਣ ਨਾ ਭੰਗ ਹੋ ਜੇ। ਇਹ ਚਾਰ ਤਾਪ ਹੋਰ ਚੜੇ ਰਹਿੰਦੇ ਹੈ। ਕਿਉਂ ਬ੍ਰਹਮ ਵੇਤਾ ਜਿਹੜਾ ਹੈ ਉਹ ਤਾਪਾਂ ਤੋਂ ਪਰੇ ਹੁੰਦਾ ਹੈ। ਤਾਪ ਗਏ,
ਤਾਪ ਗਏ ਪਾਈ ਪ੍ਰਭ ਸਾਂਤ।
ਸਾਰੇ ਉਹਨਾਂ ਦੇ ਤਾਪ ਚਲੇ ਗਏ। ਆਧੀ ਵਿਆਧੀ ਉਪਾਧੀ ਰੂਪ ਪ੍ਰਭੂ ਨੇ ਸ਼ਾਂਤੀ ਪਾ ਦਿੱਤੀ ਹੈ।
ਸੀਤਲ ਭਏ ਕੀਨੀ ਪ੍ਰਭ ਦਾਤ।
ਮਨ ਠੰਡੇ ਹੋ ਗਏ, ਮਹਾਰਾਜ ਸਾਹਿਬ ਨੂੰ ਅੰਮ੍ਰਿਤ ਨਾਮ ਦੀ ਦਾਤ ਦੇਣਾ ਕੀਤੀ।
ਪ੍ਰਭ ਕਿਰਪਾ ਤੇ ਭਏ ਸੁਹੇਲੇ।
ਵਾਹਿਗੁਰੂ ਜੀ ਦੀ ਕਿਰਪਾ ਕਰਕੇ ਗੁਰਮੁਖ ਸੁਹੇਲੇ ਸੁਖੀ ਹੋ ਗਏ ਹਨ।
ਜਨਮ ਜਨਮ ਕੇ ਵਿਛਰੇ ਮੇਲੇ।
ਜਿਹੜੇ ਇੱਕ ਜਨਮ ਦੇ ਕੀ ਜਨਮਾਂ ਜਨਮਾਂ ਦੇ ਮਹਾਰਾਜ ਨਾਲ ਵਿਛੜੇ ਹੋਏ ਸੀ, ਨਾਮ ਦੇ ਵਿੱਚ ਲਿਵ ਲਗਾ ਕੇ ਮਹਾਰਾਜ ਵਾਹਿਗੁਰੂ ਦੇ ਨਾਲ ਮੇਲ ਦਿੱਤੇ।
ਰਹਾਉ। ਸਿਮਰਤ ਸਿਮਰਤ ਪ੍ਰਭ ਕਾ ਨਾਉ।
ਸਿਮਰਨੇ ਯੋਗ ਜੋ ਪ੍ਰਭੂ ਦਾ ਨਾਮ ਹੈ, ਤਿਸ ਨੂੰ ਮਨ ਬਾਣੀ ਸੀਰ ਕਰਕੇ ਸਿਮਰ ਕਰਕੇ
ਸਗਲ ਰੋਗ ਕਾ ਬਿਨਸਿਆ ਥਾਉ।
ਸਾਰਿਆਂ ਰੋਗਾਂ ਦਾ ਥਾਂ ਕੌਣ ਸੀ? ਅਗਿਆਨ ਸੀ ਅੰਤःਕਰਨ ਦੇ ਅੰਦਰ, ਔਰ ਇਹਦੇ ਚੋਂ ਅਗਿਆਨ ਹੀ ਮੇਟ ਦਿੱਤਾ, ਜਿਸ ਕਰਕੇ ਬੁਰਾ ਭਲਾ ਅਭਿਆਸ, ਰਾਗ ਦ્વੈਖ ਆਦਿਕ ਮਿੱਤਰ ਸੱਤਰ ਫੁਰਨੇ ਸੀ। ਇਉਂ ਸਾਰਿਆਂ ਰੋਗਾਂ ਦਾ ਜਿਹੜਾ ਥਾਂ ਸੀ ਅਗਿਆਨ, ਹਿਰਦੇ ਚੋਂ ਨਾਸ਼ ਕਰ ਦਿੱਤਾ। ਸਰਬ ਰੋਗ ਕਾ,
ਸਗਲ ਰੋਗ ਕਾ ਬਿਨਸਿਆ ਥਾਉ।
ਸਾਰੇ ਰੋਗਾਂ ਦਾ ਥਾਂ ਅਗਿਆਨ ਸੀ, ਨਾਸ਼ ਹੋ ਗਿਆ। ਅਗਿਆਨ ਕਰਕੇ ਸਾਰੇ ਰੋਗ ਆਦਿਕ ਸਨ, ਹੰਕਾਰ ਆਦਿਕ, ਅੰਤਰ ਅਗਿਆਨ ਹਉ ਬੁੱਧ ਹੈ।
ਸਹਿਜ ਸੁਭਾਏ ਬੋਲੇ ਹਰ ਬਾਣੀ।
ਹੁਣ ਸੁਤੇ ਸਿੱਧ ਹਰੀ ਸੰਬੰਧੀ ਅਕਾਲ ਪੁਰਖ ਦੀ ਬਾਣੀ ਦਾ ਉਚਾਰਨ ਕਰਦੇ ਬੋਲਦੇ ਹਾਂ।
ਆਠ ਪਹਿਰ ਪ੍ਰਭ ਸਿਮਰਹੁ ਪ੍ਰਾਣੀ।
ਇਉਂ ਹੋਰਨਾਂ ਨੂੰ ਸਿੱਖਿਆ ਦਿੰਦੇ ਹਾਂ ਸੱਜਣਾਂ ਨੂੰ ਕਿ ਹੇ ਪ੍ਰਾਣਾ ਧਾਰੀ ਜੀਵੋ, ਅੱਠੇ ਪਹਿਰ ਵਾਹਿਗੁਰੂ ਦਾ Simran ਕਰੋ।
ਦੂਖ ਦਰਦ ਜਮ ਨੇੜ ਨਾ ਆਵੈ।
ਤੁਹਾਡੇ ਵੀ ਭਾਈ ਜੰਮਣ ਮਰਨ ਦਾ ਦੁੱਖ, ਵਿਦਿਆ ਦੀਆਂ ਦਰਦਾਂ, ਜਮ ਆਦਿ ਵੀ ਕੋਈ ਨੇੜੇ ਨਹੀਂ ਆ ਸਕਣਗੇ।
ਕਹੋ ਨਾਨਕ ਜੋ ਹਰ ਗੁਣ ਗਾਵੈ।
ਸਾਹਿਬ ਕਹਿੰਦੇ ਨੇ ਸਾਂਝਾ ਉਪਦੇਸ਼ ਹੈ, ਜੋ ਕੋਈ ਅਕਾਲ ਪੁਰਖ ਹਰੀ ਦੇ ਗੁਣਾਂ ਨੂੰ ਗਾਵੇਗਾ।
ਗਉੜੀ ਮਹੱਲਾ ਪੰਜਵਾ। ਭਲੇ ਦਿਨਸ ਭਲੇ ਸੰਜੋਗ।
ਇਹ ਸਾਧ ਸੰਗਤ ਜੀ ਗਰੀਬ ਨਿਵਾਜ ਅੰਤਰਜਾਮੀ ਸੰਗਤ ਵਿੱਚ ਮਿਲ ਕਰਕੇ ਜਦੋਂ ਦਰਸ਼ਨ ਦਿੱਤੇ ਹੈ, ਉਸ ਵਕਤ ਗੁਰੂ ਰਾਮਦਾਸ ਸਾਹਿਬ ਤੋਂ ਗੁਰਤਾ ਪ੍ਰਾਪਤ ਕਰਕੇ ਜਦੋਂ ਮਹਾਰਾਜ ਸਾਹਿਬ ਦੁੱਖ ਭੰਜਨੀ ਬੇਰੀ ਹੇਠਾਂ ਸਜੇ ਹੋਏ ਸਨ, ਉਸ ਵੇਲੇ ਸੰਗਤ ਨੇ ਆ ਕੇ ਵਧਾਈਆਂ ਦਿੱਤੀਆਂ ਗੁਰੂ ਅਰਜਨ ਦੇਵ ਜੀ ਨੂੰ। ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਉਸ ਵਕਤ ਇਹ ਪ੍ਰੇਮ ਦੇ ਨਾਲ ਸ਼ਬਦ ਉਚਾਰਨ ਕੀਤਾ ਹੈ।
ਭਲੇ ਦਿਨਸ ਭਲੇ ਸੰਜੋਗ,
ਹੇ ਭਾਈ, ਬਹੁਤ ਭਲੇ ਦਿਨ ਆ ਗਏ ਹਨ ਸਾਡੇ, ਇਹ ਬੜੇ ਭਲੇ ਸੰਜੋਗ ਗੁਰੂ ਸਾਹਿਬ ਦੇ ਮਿਲਾਪ ਵਾਲੇ ਸੰਜੋਗ ਦਾ ਸਮਾਂ ਪ੍ਰਾਪਤ ਹੋਇਆ ਹੈ,
ਜਿਤ ਭੇਟੇ ਪਾਰ ਬ੍ਰਹਮ ਨਿਰਜੋਗ।
ਜਿਸ ਕਰਕੇ ਭੇਟੇ ਮਿਲ ਗਏ ਹੈ। ਪਾਰਬ੍ਰਹਮ ਜੋ ਨਿਰਜੋਗ ਬੰਧਨਾਂ ਤੋਂ ਰਹਿਤ ਹੈ, ਕਿਸੇ ਨਾਲ ਜੁੜੇ ਹੋਏ ਨਹੀਂ, ਸਦਾ ਬੰਧਨਾਂ ਤੋਂ ਰਹਿਤ ਜੋ ਪਰਮੇਸ਼ਵਰ ਹੈ, ਨਿਰਵਿਸ਼ੇਸ਼ ਕਰਕੇ ਜੋ ਸਾਰਿਆਂ ਵਿੱਚ ਜੁੜਿਆ ਹੋਇਆ ਹੈ ਤੇ ਸਾਰਿਆਂ ਤੋਂ ਅਸੰਗ ਹੈ, ਨਿਰਬੰਧ ਹੈ, ਉਸ ਦੇ ਨਾਲ ਜਦੋਂ ਪ੍ਰਾਪਤੀ ਹੋਈ, ਮੇਲ ਹੋਇਆ। ਭਲੇ ਦਿਨਸ, ਉਹ ਭਲੇ ਦਿਨ ਜਦੋਂ ਗੁਰੂ ਸਾਹਿਬ ਤੋਂ ਉਪਦੇਸ਼ ਲਿਆ, ਭਲਾ ਉਹ ਸੰਜੋਗ ਹੈ ਜਿਸ ਵੇਲੇ ਜੀਵ ਇਸ ਦੀ ਏਕਤਾ ਹੋਈ,
ਜਿਤ ਭੇਟੇ ਪਾਰ ਬ੍ਰਹਮ ਨਿਰਜੋਗ।
ਜਿਸ ਕਰਕੇ ਪਾਰਬ੍ਰਹਮ ਜੋ ਬੰਧਨਾਂ ਤੋਂ ਰਹਿਤ ਹੈ, ਕਰਤਾ ਭੋਗਤਾ ਪੁਣੇ ਦੇ ਤੋਂ, ਉਸ ਦੇ ਨਾਲ ਭੇਟੇ ਮਿਲ ਗਏ ਹਾਂ।
ਉਹ ਬੇਲਾ ਕਉ ਹਉ ਬਲ ਜਾਉ,
ਉਸ ਵੇਲੇ ਵਕਤ ਤੋਂ ਅਸੀਂ ਬਲਿਹਾਰ ਕੁਰਬਾਨ ਜਾਂਦੇ ਹਾਂ ਹੇ ਭਾਈ,
ਜਿਤ ਮੇਰਾ ਮਨ ਜਪੈ ਹਰ ਨਾਉ।
ਜਿਸ ਵੇਲੇ ਸਾਡਾ ਮਨ ਪਰਮੇਸ਼ਰ ਦੇ ਨਾਮ ਦਾ ਜਾਪ ਕਰਦਾ ਹੈ।
ਰਹਾਉ ਸਫਲ ਮੂਰਤ ਸਫਲ ਉਹ ਘਰੀ,
ਸਫਲਾ ਉਹ ਮਹੂਰਤ ਜਿਸ ਵੇਲੇ ਗੁਰੂ ਸਾਹਿਬ ਦੇ ਦਰਸ਼ਨ ਆ ਕੇ ਕੀਤੇ, ਸਫਲੀ ਉਹ ਘੜੀ ਹੈ ਜਿਸ ਵੇਲੇ ਗੁਰੂ ਸਾਹਿਬ ਨੇ ਕਿਰਪਾ ਕਰਕੇ ਆਪਦੇ ਬਣਾ ਲਿਆ।
ਜਿਤ ਰਸਨਾ ਉਚਰੈ ਹਰ ਹਰੀ।
ਉਹ ਮੂਰਤ ਦੋ ਘੜੀਆਂ, ਉਹ ਘੜੀ ਇੱਕ ਘੜੀ ਸਫਲੀ ਹੈ ਜਿਸ ਵੇਲੇ ਰਸਨਾ ਕਰਕੇ ਹਰ ਹਰ ਪਰਮੇਸ਼ਰ ਜੋ ਸਾਰਿਆਂ ਦੀ ਜਿੱਦੀ ਬਿਰਤੀ ਨੂੰ ਹਰੀ ਕਰਨ ਵਾਲਾ, ਉਸ ਦਾ ਨਾਮ ਉਚਾਰੀਦਾ ਹੈ।
ਸਫਲ ਉਹ ਮਾਥਾ ਸੰਤ ਨਮਸਕਾਰਸ,
ਸਹਿਤ ਗਿਆਨ ਫਲ ਦੇ ਉਹ ਮੱਥਾ ਹੈ ਜਿਹੜਾ ਸੰਤਾਂ ਨੂੰ ਨਮਸਕਾਰ ਕਰਦਾ ਹੈ। ਸਫਲ ਉਹ ਮੱਥਾ ਹੈ ਸੰਤ ਗੁਰਾਂ ਦੇ ਅੱਗੇ ਨਮਸਕਾਰ ਨਿਮਰਤਾ ਸਹਿਤ ਝੁਕਦਾ ਅੰਤःਕਰਨ ਸਹਿਤ।
ਚਰਨ ਪੁਨੀਤ ਚੱਲਹਿ ਹਰ ਮਾਰਗ।
ਉਹ ਪੈਰ ਵੀ ਪਵਿੱਤਰ ਹੈ, ਜਿਹੜੇ ਇੱਕ ਇੱਕ ਪੈਰ ਚੱਲ ਕੇ ਸੰਗਤ ਚੱਲ ਕੇ ਆਉਂਦੇ ਹੈ। ਜਿਸ ਪ੍ਰਕਾਰ ਦ੍ਰੋਪਦਾ ਨੇ ਰਿਸ਼ੀ ਨੂੰ ਕਿਹਾ ਸੀਗਾ ਬਾਲਮੀਕ ਨੂੰ ਕਿ ਬਿਦਵਤ ਕਰ ਜੱਗ ਸਵਾ ਜੇ ਤੇਰੀ ਉੱਤਮ ਗੋਤ, ਸਾਧ ਨਿਕਟ ਚੱਲ ਜਾਤੀ ਸੋ ਫਗ ਪਲ ਫਲ ਪਗ ਪਗ ਹੋਤ। ਇਸ ਪ੍ਰਕਾਰ ਉਹ ਚਰਨ ਪਵਿੱਤਰ ਹਨ ਜੋ ਹਰੀ ਦੇ ਸਾਧ ਸੰਗਤ ਦੇ ਦਰਸ਼ਨ ਕਰਨ ਵਾਸਤੇ, Kirtan ਸੁਣਨ ਵਾਸਤੇ ਹਰੀ ਦੇ ਮਾਰਗ ਰਸਤੇ ਚੱਲਦੇ ਹੈ ਸਤਸੰਗਤ ਦੇ।
ਕਹੋ ਨਾਨਕ ਭਲਾ ਮੇਰਾ ਕਰਮ,
ਸੱਚੇ ਪਾਤਸ਼ਾਹ ਜੀ ਨਿਮਰਤਾ ਨਾਲ ਕਹਿੰਦੇ, ਗੁਰਸਿੱਖੋ ਨਿਸ਼ਚੈ ਕਰੋ ਹਿਰਦੇ 'ਚ ਕਿ ਸਾਡਾ ਬਹੁਤ ਚੰਗਾ ਇਹ ਕਰਮ ਭਾਗ ਹੈ,
ਜਿਤ ਭੇਟੇ ਸਾਧੂ ਕੇ ਚਰਨ।
ਜਿਸ ਕਰਕੇ ਸਾਧੂ ਸੰਤਾਂ ਦੇ ਚਰਨਾਂ ਨੂੰ ਭੇਟੇ ਮਿਲੇ ਹਾਂ, ਪ੍ਰਾਪਤ ਹੋਏ ਹਾਂ।